ਮਨਦੀਪ ਜੀ, ਕੱਲ ਦੋ ਬੱਚੇ ਡਿੱਗ ਪਏ ਸੀਗੇ ਮੋਟਰਸਾਈਕਲ ਤੇ ਕੂਹਣੀ ਮੋੜ ਕੋਲ, ਜਿੱਥੇ ਕਿ ਬਿਜਲੀ ਪਈ ਹੋਈ ਸੀ।
ਹਾਂਜੀ ਹਾਂਜੀ।
ਤੇ ਅੱਜ ਤੁਹਾਡੇ ਵੱਲੋਂ ਉਹ ਸਵੇਰੇ ਉੱਠ ਕੇ ਹੀ ਸਫਾਈ ਕਰਵਾਤੀ ਹੈ ਤੇ ਤੁਹਾਡਾ ਚੈਨਲਾਂ ਵੱਲੋਂ ਬਹੁਤ ਬਹੁਤ ਧੰਨਵਾਦ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਉਹਦੇ ਬਾਰੇ?
ਮੈਂ ਤਾਂ ਸਰ ਪਹਿਲਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਮੈਂ ਤੇ ਪਹਿਲਾਂ ਤੁਹਾਡਾ ਇਸ ਚੈਨਲ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੂੰ ਦੇਖ ਕੇ ਅਸੀਂ ਉੱਥੇ ਰੁਕੇ, ਕਿਉਂਕਿ ਸਾਡੇ ਤੋਂ ਪਹਿਲਾਂ ਤੁਸੀਂ ਉੱਥੇ ਪਹੁੰਚੇ ਸੀਗੇ ਔਰ ਤੁਸੀਂ ਉਹਨਾਂ ਨੂੰ ਚੁੱਕ ਰਹੇ ਸੀਗੇ। ਤੁਹਾਨੂੰ ਚੁੱਕਦਿਆਂ ਦੇਖ ਕੇ ਹੀ ਅਸੀਂ ਉਹਨਾਂ ਨੂੰ ਮਤਲਬ ਚੱਕਿਆ, ਨਾਲ ਅਸੀਂ ਉਹਨਾਂ ਦੇ ਨਾਲ ਜੋ ਉਹਨਾਂ ਦੀ ਮਦਦ ਕਰ ਸਕਦੇ ਸੀ, ਮੌਕੇ ਤੇ ਉਹਨਾਂ ਦੀ ਮਦਦ ਕੀਤੀ। ਤੇ ਉਸ ਤੋਂ ਬਾਅਦ ਜਿੱਦਾਂ ਤੁਹਾਡੇ ਨਾਲ ਅਸੀਂ ਇੱਕ ਪ੍ਰੋਮਿਸ ਕੀਤਾ ਸੀਗਾ ਵੀ ਉੱਥੇ ਹੋਰ ਬੰਦੇ ਵੀ ਗਿਰ ਸਕਦੇ ਆ ਅਗਰ ਬਜਰੀ ਇੱਦਾਂ ਹੀ ਪਈ ਰਹੀ, ਤੇ ਅਸੀਂ ਕਿਸੇ ਪ੍ਰਸ਼ਾਸਨ ਨੂੰ ਦੱਸਣ ਕੀ ਬਜਾਏ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝੀ ਵੀ ਅਸੀਂ ਇਸ ਬਜਰੀ ਨੂੰ ਕਲੀਅਰ ਕਰਾਈਏ, ਕਿਉਂਕਿ ਸੇਫਟੀ ਹੀ ਸਾਰਿਆਂ ਦੇ ਲਈ ਜ਼ਰੂਰੀ ਹੈ। ਕਿਉਂਕਿ ਉੱਥੇ ਜਿਹੜਾ ਐਕਸੀਡੈਂਟ ਹੈਗਾ ਆ, ਉਹ ਇਸ ਤਰੀਕੇ ਨਾਲ ਮਤਲਬ ਹੋਇਆ ਸੀ ਕਿ ਉਸ ਬੰਦਿਆਂ ਦੇ ਉੱਪਰੋਂ ਗੱਡੀਆਂ ਵੀ ਲੰਘ ਸਕਦੀਆਂ ਸੀਗੀਆਂ, ਤੇ ਅਗਰ ਰਾਤ ਨੂੰ ਵੀ ਭਗਤ ਜਨ ਉੱਥੇ ਚੱਲਦੇ ਤਾਂ ਸਕਿੱਡ ਹੋ ਸਕਦੇ ਸੀ, ਸਕਿੱਡ ਹੋ ਕੇ ਉਹ ਗਿਰ ਸਕਦੇ ਸੀ, ਸੱਟਾਂ ਲੱਗ ਸਕਦੀਆਂ ਸੀ। ਤੇ ਅਸੀਂ ਆਪਣੀ ਮੋਰਲ ਰਿਸਪੌਂਸਿਬਿਲਟੀ ਸਮਝਦੇ ਹੋਏ ਜ਼ਿੰਮੇਵਾਰੀ ਚੱਕੀ ਸੀ। ਇਸ ਕਰਕੇ ਅੱਜ ਸਵੇਰੇ ਹੀ ਅਸੀਂ ਬੰਦਾ ਨਾਲ ਲੈ ਕੇ ਗਏ ਔਰ ਉੱਥੇ ਜਾ ਕੇ ਉਸ ਬਜਰੀ ਨੂੰ ਸਾਫ਼ ਕਰਾਇਆ, ਤਾਂ ਕਿ ਕਿਸੇ ਵੀ ਭਗਤ ਜਨ ਦਾ ਉੱਥੇ ਐਕਸੀਡੈਂਟ ਨਾ ਹੋ ਕੇ ਔਰ ਨਾ ਹੀ ਕਿਸੇ ਦਾ ਕੋਈ ਨੁਕਸਾਨ ਹੋਵੇ।
ਅੱਜ ਵੀ ਤੁਸੀਂ ਫੈਕਟਰੀ ਕੋਲ ਲੱਗੇ ਹੋਏ ਆ ਜੀ ਰਸ਼ ਨੂੰ ਅਹ, ਸਫਾਈ ਕਰਨਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਅਸੀਂ ਇੱਕ ਤਾਂ ਅਸੀਂ ਸਵੱਛਤਾ ਦੇ ਲੰਗਰ ਸੇਵਾ ਸੋਸਾਇਟੀ ਦੇ ਮੈਂਬਰ ਹੈ, ਨਾਲ ਹੀ ਅਸੀਂ ਕਲੀਨ ਸਿਟੀ ਗਰੀਨ ਸਿਟੀ ਸੇਵਾ ਸੋਸਾਇਟੀ ਦੇ ਮੈਂਬਰ ਆ, ਜਿਹੜੇ ਕਿ ਲੰਗਰ ਦੇ ਦੌਰਾਨ ਤੇ ਲੰਗਰ ਤੋਂ ਬਾਅਦ ਵੀ ਰੋਡ ਦੇ ਉੱਪਰ ਜਿਹੜਾ ਕਚਰਾ ਫੈਲ ਜਾਂਦਾ ਆ, ਉਹਨੂੰ ਚੁੱਕਣ ਦੀ ਸਫਾਈ ਵਿੱਚ ਜੁੜ ਜਾਂਦੇ ਆ, ਤਾਂ ਕਿ ਮਾਤਾ ਦਾ ਰਾਸਤਾ ਸਾਫ਼ ਰਵੇ। ਔਰ ਨਾਲ ਹੀ ਅਸੀਂ ਸਿਵਲ ਡਿਫੈਂਸ ਦੇ ਵਲੰਟੀਅਰ ਵੀ ਆ, ਤੇ ਸਾਨੂੰ ਸਿਵਲ ਡਿਫੈਂਸ ਵੱਲੋਂ ਵੀ ਇੰਸਟਰਕਸ਼ਨਸ ਹੈਗੀਆਂ ਵੀ ਰੋਡ ਦੇ ਉੱਪਰ ਕੋਈ ਟ੍ਰੈਫਿਕ ਜਾਮ ਹੁੰਦਾ ਤਾਂ ਇਮੀਡੀਏਟਲੀ ਅਸੀਂ ਉਹਨੂੰ ਕਲੀਅਰ ਕਰੀਏ, ਕਿਉਂਕਿ ਸਾਡੀ ਜਿਹੜੀ ਡਿਊਟੀ ਹੈ ਉਹ ਇੱਥੇ ਕੰਟਰੋਲ ਰੂਮ ਦੇ ਵਿੱਚ ਹੀ ਲੱਗੀ ਹੈਗੀ ਆ ਔਰ ਚੌਹਾਲ ਵਿੱਚ ਲੱਗੀ ਹੈਗੀ ਆ। ਤੇ ਸਾਡੀ ਮੋਰਲ ਰਿਸਪੌਂਸਿਬਿਲਟੀ ਬਣਦੀ, ਜੇ ਅਸੀਂ ਸਫਾਈ ਦਾ ਲੰਗਰ ਇਸ ਟਾਈਮ ਨਹੀਂ ਚਲਾ ਪਾ ਰਹੇ ਤਾਂ ਅਸੀਂ ਜੇ ਟ੍ਰੈਫਿਕ ਬਲੌਕ ਹੋ ਰਿਹਾ ਤਾਂ ਉਹਨੂੰ ਵੀ ਦੇਖੀਏ। ਇਸ ਕਰਕੇ ਅਸੀਂ ਉਸ ਟ੍ਰੈਫਿਕ ਦੀ ਜਿਹੜੀ ਵਿਵਸਥਾ ਸਹੀ ਕਰਵਾਉਣ 'ਚ ਲੱਗੇ ਸੀ।
ਮਾਤਾ ਦੇ ਜਾਣ ਵਾਲੇ ਸ਼ਰਧਾਲੂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ, ਰੋਡ ਦੇ ਉੱਪਰ ਬਚ ਕੇ ਚੱਲੋ, ਸਾਈਡ ਤੇ ਚੱਲੋ। ਜਿਹੜੀਆਂ ਦੋ ਦੋ ਤਿੰਨ ਤਿੰਨ ਲਾਈਨਾਂ ਬਣਾ ਦਿੰਦੇ ਨੇ, ਉਹ ਨਾ ਬਣਾਓ। ਇੱਕ ਜਿਹੜੇ ਮੋਟਰਸਾਈਕਲ ਵਾਲੇ ਇੱਕ ਦੂਜੇ ਤੋਂ ਅੱਗੇ ਦੌੜਨ ਦੀ ਕੋਸ਼ਿਸ਼ ਕਰਦੇ ਆ, ਉਹ ਨਾ ਕਰਨ। ਹੈਲਮਟ ਪਹਿਨ ਕੇ ਚੱਲਣ ਔਰ ਸੇਫਟੀ ਦਾ ਜਿਹੜਾ ਹੈਗਾ ਆ ਔਰ ਟ੍ਰੈਫਿਕ ਦੇ ਜਿਹੜੇ ਰੂਲਸ ਹੈ, ਉਹਨਾਂ ਨੂੰ ਫੋਲੋ ਕਰਨ।
ਸ਼ਰਮਾ ਜੀ, ਪ੍ਰਸ਼ਾਸਨ ਨੂੰ ਤਾਂ ਤੁਸੀਂ ਸਹਿਯੋਗ ਕਰ ਰਹੇ ਆ, ਅਹ ਪ੍ਰਸ਼ਾਸਨ ਕੋਲੋਂ ਤੁਸੀਂ ਕਿੱਦਾਂ ਦਾ ਸਹਿਯੋਗ ਚਾਹੁੰਦੇ ਆ?
ਦੇਖੋ ਜੀ, ਪ੍ਰਸ਼ਾਸਨ ਕੋਲੋਂ ਅਸੀਂ ਇਹੀ ਸਹਿਯੋਗ ਚਾਹੁੰਦੇ ਆ ਕਿ ਜਦੋਂ ਅਸੀਂ ਕੋਈ ਮੀਟਿੰਗ ਦੇ ਵਿੱਚ ਜਿਹੜੀਆਂ ਚੀਜ਼ਾਂ ਦੱਸਦੇ ਆ, ਉਹਨਾਂ ਦਾ ਜਿਹੜਾ ਸੋਲੂਸ਼ਨ ਉਹ ਕੱਢਦੇ ਆ, ਔਰ ਉਸ ਤੋਂ ਬਾਅਦ ਅਗਰ ਉਹ ਬੰਦਾ ਕੋਈ ਉੱਦਾਂ ਦਾ ਸੋਲੂਸ਼ਨ ਮਤਲਬ ਨਹੀਂ ਕਰਦਾ ਲੰਗਰਾਂ ਵਾਲਾ, ਜਾਂ ਕੋਈ ਹੋਰ ਬੰਦਾ ਜਿਹੜਾ ਹੈਗਾ ਉਹਨੂੰ ਡਿਸਓਬੇ ਕਰਦਾ ਆ, ਤੇ ਉਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ।